ਇੱਕ ਵਾਰੀ ਐਮ ਪੀ ਸੀ ਮੈਂ, ਉਦੋਂ ਕਿਤੇ ਮੈਂ ਮੰਗ ਕੀਤੀ ਸੀ, ਉਦੋਂ ਕਿਤੇ ਮੰਤਰੀ ਮੰਨ ਗਿਆ ਸੀ। ਉਦੋਂ ਬਾਅਦ ਉਹ ਕਿਤੇ ਪਤਾ ਨਹੀਂ ਭੁੱਲ ਭੱਲ ਗਿਆ ਵੋਟਾਂ ਵੋਟਾਂ 'ਚ। ਅਚਾਨਕ ਚਿੱਠੀ ਆ ਗਈ ਚਾਰ ਪੰਜ ਦਿਨ ਪਹਿਲਾਂ। ਕਦੋਂ ਕਹੀ ਹੈ? ਮੇਰੇ ਖਿਆਲ 'ਚ ਅਫਸਰ ਬੈਠੇ ਹੋਣੇ ਆਪਣੇ।
ਸਰ, ਲਾਸਟ ਵੀਕ ਹੀ ਆਈ ਹੈ।
ਹੈਂ?
ਲਾਸਟ ਵੀਕ ਹੀ ਆਈ ਹੈ ਸਰ।
ਆ ਗਈ ਨਾ ਚਿੱਠੀ?
ਆ ਗਈ।
ਚਿੱਠੀ ਛੇ ਸੱਤ ਦਿਨ ਪਹਿਲਾਂ ਇੱਕ ਚਿੱਠੀ ਆ ਗਈ। ਨੀਤਾਂ ਨੂੰ ਮੁਰਾਦਾਂ ਦੇਖੋ। ਕਹਿੰਦੇ ਜੀ ਤੁਸੀਂ ਜਦੋਂ ਐਮ ਪੀ ਸੀ ਉਦੋਂ ਤੁਸੀਂ ਕਾਲਜ ਮੰਗਿਆ ਸੀ ਤੇ ਕਾਲਜ ਉਦੋਂ ਮਨਜ਼ੂਰ ਕਰਤਾ ਸੀ, ਤੇ ਪੰਜ ਕਿੱਲੇ ਦੇ ਦਿਓ ਜੀ, ਹੋਮੋਪੈਥੀ ਦਾ ਕਾਲਜ ਬਣਾ ਦੇਣੇ। ਪੰਜ ਕਿੱਲੇ ਇੱਥੇ ਪਏ ਨੇ ਸਾਡੇ ਕੋਲੇ, ਮਸਤੂਆਣਾ ਕੋਲੇ। ਅਸੀਂ ਕਿਹਾ ਬਣਾਓ ਜੀ। ਜੋ ਨੀਤਾਂ ਨੂੰ ਮੁਰਾਦਾਂ ਹੋਣ, ਸੱਚੀਆਂ ਨੀਤਾਂ ਨੂੰ ਮੁਰਾਦਾਂ। ਸੋ ਉਦੋਂ ਮੈਂ ਸੱਚੀ ਨੀਅਤ ਨਾਲ ਮੰਗਿਆ ਹੋਊਗਾ, ਚਲ ਨਹੀਂ ਦਿੱਤਾ ਉਦੋਂ, ਜਾਂ ਉਹਨਾਂ ਦੀ ਮਜਬੂਰੀ ਰਹਿ ਗਈ ਹੋਣੀ, ਆ ਗਿਆ ਹੁਣ। ਸੋ ਜਦੋਂ ਸੱਚੀ ਨੀਅਤ ਨਾਲ ਕੰਮ ਕਰੋਗੇ।